ਨੂੰ ਵੇਖ ਰਹੇ ਜੇ, ਇਹ ਪੰਜਾਬ ਦਾ ਤੁਸੀਂ ਦੇਖ ਰਹੇ ਜੇ ਖੂਬਸੂਰਤ ਨਜ਼ਾਰਾ ਖੇਤਾਂ ਦਾ। ਔਰ ਅਸੀਂ ਪਹਾੜਾਂ 'ਤੇ ਜਾਂਦੇ ਆਂ, ਸ਼ਿਮਲੇ ਜਾਂਦੇ ਆਂ, ਡਲਹੌਜ਼ੀ ਜਾਂਦੇ ਆਂ, ਮਨਾਲੀ ਜਾਂਦੇ ਆਂ ਜਾਂ ਕਿਤੇ ਵੀ ਜਾਂਦੇ ਆਂ, ਅਸੀਂ ਕੀ ਲੱਭਦੇ ਆਂ? ਇਹੋ ਹੀ ਮੌਸਮ ਲੱਭਦੇ ਆਂ ਨਾ। ਤੇ ਆਓ ਇਸ ਮੌਸਮ ਦਾ ਆਨੰਦ ਮਾਣੀਏ। ਸਾਡੇ ਤੋਂ ਪਹਿਲੋਂ ਹਜ਼ਾਰਾਂ ਸਾਲ, ਕਰੋੜਾਂ ਸਾਲ ਇਹ ਸੰਸਾਰ ਵਿਆਪਕ ਸੀ ਤੇ ਸਾਡੇ ਤੋਂ ਬਾਅਦ ਵੀ ਇਹਨੇ ਵਿਆਪਕ ਹੀ ਰਹਿਣਾ। ਸਾਡੇ ਆਉਣ ਜਾਂ ਨਾ ਆਉਣ ਨਾਲ ਇਹਨੂੰ ਕੀ ਫਰਕ ਪਿਆ? ਤੇ ਅਸੀਂ ਫਿਰ ਇਸ ਬੁਢਾਪੇ ਨੂੰ ਮੁੱਠੀ 'ਚ ਭਰ ਲੈਂਦੇ ਆਂ ਵੀ ਹੁਣ ਇਹ ਨਾ ਚਲੇ ਜਾਵੇ ਕਿਤੇ, ਸਾਡੀ ਆਖਰੀ ਖੇਡ ਨਾ ਖਤਮ ਹੋ ਜੇ। ਅਸੀਂ ਬੱਚਿਆਂ ਤੋਂ ਡਰਦੇ ਆਂ, ਪਰਿਵਾਰਾਂ ਤੋਂ ਡਰਦੇ ਆਂ, ਆਪਦੀ ਜੇਹੜੀ ਮਾੜੀ ਮੋਟੀ ਸੰਪਤੀ ਬਣਾਈ ਹੁੰਦੀ ਆ, ਉਹਦੀਆਂ ਗੰਢਾਂ ਬੰਨ੍ਹਦੇ ਆਂ, ਜਵਾਨ ਹੋਣ ਦਾ ਵਿਖਾਵਾ ਕਰਦੇ ਆਂ, ਐਕਸਰਸਾਈਜ਼ਾਂ ਕਰਦੇ ਆਂ। ਅਸੀਂ ਜਿਸ ਖਤਰੇ ਨੂੰ ਪਿੱਛੇ ਬੁੱਕ ਭਰ ਭਰ ਕੇ ਸੁੱਟ ਰਹੇ ਹੁੰਦੇ ਆਂ, ਉਹ ਇਹੋ ਹੀ ਹੁੰਦਾ ਕਿ ਸਾਡੀ ਜਿਹੜੀ ਜਵਾਨੀ ਆ, ਉਹ ਜਾ ਰਹੀ ਆ। ਚੱਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਹੁਣ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਤੇ ਦੋਸਤੋ, ਸਵੇਰ ਦਾ ਟਾਈਮ ਆ, ਬੜਾ ਖੂਬਸੂਰਤ ਮੌਸਮ। ਬਾਰਿਸ਼ ਤੇ ਪਿਛਲੇ ਹਫ਼ਤੇ ਦੀ ਲਗਾਤਾਰ ਹੀ, ਕੱਲ੍ਹ ਵੀ ਸਾਰੀ ਰਾਤ ਪੈਂਦੀ ਰਹੀ, ਅੱਜ ਵੀ ਪੈਂਦੀ ਰਹੀ। ਤੇ ਹੁਣ ਸਵੇਰੇ ਫੇਰ ਸ਼ਾਇਦ ਮੇਰੇ ਆਸੇ ਘੁੰਮਣ ਆਇਆ ਮੈਂ, ਤੇ ਮੇਰੇ ਇੱਥੋਂ ਵਾਪਸ ਜਾਂਦੇ ਜਾਂਦੇ ਤੱਕ ਸ਼ਾਇਦ ਫੇਰ ਬਾਰਿਸ਼ ਪੈ ਜੇ, ਨਿੱਕੀਆਂ ਨਿੱਕੀਆਂ ਕਣੀਆਂ ਜੇ। ਤੇ ਨਹਿਰ ਦਾ ਬੜਾ ਖੂਬਸੂਰਤ ਨਜ਼ਾਰਾ। ਤੇ ਮੈਂ ਕਿਹਾ ਚਲੋ, ਇਹ ਤੁਹਾਡੇ ਨਾਲ ਇਹੋ ਹੀ ਸ਼ੇਅਰ ਕਰਦੇ ਆਂ। ਇੱਥੋਂ ਜਾ ਕੇ 10-15 ਮਿੰਟ ਮੈਂ ਬਹੂੰਗਾ ਆਪਣੇ ਛੋਟਾ ਬ੍ਰਦਰ ਆ ਉਹਦੇ ਟਿਊਬਵੈੱਲ ਤੇ, ਤੇ ਐਕਸਰਸਾਈਜ਼ ਕਰੂੰਗਾ ਹਲਕੀ ਫੁਲਕੀ। ਆਹ ਮੰਜ਼ਰ ਆ ਸਾਡੇ ਨਹਿਰ ਵਾਲੇ ਪੁਲ ਦਾ। ਤੇ ਆਹ ਮੇਰੇ ਪਿੱਛੇ ਵੇਖ ਰਹੇ ਤੁਸੀਂ, ਤਾਰਾਂ ਤੇ ਕਬੂਤਰ ਬੈਠਾ। ਇਹ ਵੀ ਵਿਚਾਰੇ ਜ਼ਿਆਦੀ ਬਾਰਿਸ਼ ਜਦੋਂ ਆਉਂਦੀ ਆ, ਉਹਦੇ 'ਚ ਇੱਕ ਤਰੀਕੇ ਨਾਲ ਮਝੱਟੇ ਹੀ ਜਾਂਦੇ ਆ। ਚੋਗ ਚਾਗ ਚੁਗਣ ਦਾ ਇਹਨਾਂ ਨੂੰ ਮਸਲਾ ਹੋ ਜਾਂਦਾ। ਹੁਣ ਮਾੜਾ ਜਿਹਾ ਧੁੱਪ ਧੱਪ ਲੱਗੂ, ਫਰੱਕਾ ਫਰੁੱਕਾ ਲੱਗੂ, ਇਹ ਵੀ ਕੋਈ ਆਪਦਾ ਦਾਣਾ ਪਾਣੀ ਚੁਣਨਗੇ। ਮੈਂ ਕਿਹਾ ਚਲੋ, ਮੈਂ ਅੱਜ ਦੀ ਸਾਂਝ ਇਹ ਖੂਬਸੂਰਤ ਮੌਸਮ ਦੇ ਨਾਲ ਪਾਉਣਾ। ਜਿਹੜਾ ਰਸਤਾ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੇ, ਮੇਰੇ ਪਿੰਡੋਂ ਆਉਂਦਾ, ਔਰ ਉਹ ਇੱਥੋਂ 1.75 ਕਿਲੋਮੀਟਰ ਸਾਡਾ ਪਿੰਡ ਆ ਨੱਥੂ ਚੱਕ, ਔਰ ਇਹਨੂੰ ਜੌੜਾ ਪੁਲ ਬੋਲਦੇ ਆ। ਤੇ ਇੱਥੇ ਜਿਹੜੀ ਨਹਿਰ ਆ, ਉਹ ਨੀਵੀਂ ਹੋ ਜਾਂਦੀ ਐ ਇਸ ਬੰਨੇ ਆ ਕੇ, ਇੱਥੋਂ ਠੋਕਰ ਸ਼ੁਰੂ ਹੁੰਦੀ ਆ, ਕਿਉਂਕਿ ਨਿਵਾਣਾਂ ਨੂੰ ਲਹਿੰਦਾ ਜਾਂਦਾ ਕੰਮ, ਤੇ ਉਹ ਫਿਰ ਜਿਹੜਾ ਪਾਣੀ ਆ ਇੱਥੋਂ ਨੀਵੇਂ ਲੈਵਲ ਤੇ। ਹੋਰ ਭਾਊ, ਕੀ ਹਾਲ ਆ? ਹੋਰ ਠੀਕ ਠਾਕ ਹੈਂ?
ਦਾਤਣ ਮੇਰਾ ਦੇਸੀ ਕਿੱਕਰ ਹੁਣ ਕੋਈ ਬਚੀ ਨਹੀਂ।
ਨਹੀਂ, ਆਹੋ ਸੁਖਚੈਨ ਦੀ ਹੈਗੀ।
ਆ ਸੁਖਚੈਨ, ਆ ਸੁਖਚੈਨ ਦੀ ਦਾਤਣ ਬਹੁਤ ਸੋਹਣੀ। ਚੱਲ ਵਧੀਆ, ਹੋਰ ਕਿੱਦਾਂ ਸਿਹਤਾਂ ਠੀਕ ਆ?
ਠੀਕ ਆ ਜੀ।
ਚਲੋ ਚਲੋ, ਚੱਲ ਚੰਗਾ, ਇੰਨੇ ਨਾਲ ਆਹਰੇ ਲੱਗੇ ਰਹਿੰਦੇ ਆਪਦੇ। ਇਹ ਹੁਣ ਦਾਤਣਾਂ ਕਰਨ ਦਾ ਰਿਵਾਜ ਸਾਡੇ ਲਗਭਗ ਖਤਮ ਹੀ ਹੋ ਗਿਆ ਘਰਾਂ ਦੇ ਵਿੱਚੋਂ। ਤੇ ਨਹੀਂ ਤੇ ਅਸੀਂ ਵੀ ਜਦੋਂ ਛੋਟੇ ਛੋਟੇ ਹੁੰਦੇ ਸੀ ਤੇ ਸਾਨੂੰ ਸ਼ਾਮਾਂ ਨੂੰ ਹੀ ਦਾਤਣ ਇੱਕ ਇੱਕ ਦੇ ਦਿੱਤੀ ਜਾਂਦੀ, ਸਿਰਹਾਣੇ ਰੱਖ ਦਿੱਤੀ ਜਾਂਦੀ ਸੀ। ਤੇ ਸਵੇਰੇ ਮੂੰਹ 'ਚ ਪਾ ਕੇ ਅਸੀਂ ਖੇਤਾਂ ਨੂੰ ਨਿਕਲ ਜਾਣਾ। ਤੇ ਹੁਣ ਉਹਨਾਂ ਦੀ ਜਗ੍ਹਾ ਟੂਥਪੇਸਟ, ਬਰੱਸ਼ ਜਿਹੜੇ ਟੂਥਪੇਸਟਾਂ ਨੇ ਲੈ ਲਈ, ਤੇ ਟੂਥਪੇਸਟਾਂ ਵੀ ਉਹ ਜਿਹੜੀਆਂ ਅੱਤ ਘਾਤਕ ਨੇ। ਤੇ ਅਜੇ ਵੀ ਜਿਹੜਾ ਸਾਡੇ ਇੱਥੇ ਬੰਦੇ ਆ ਪਿੰਡ ਦੇ, ਜਿਹੜੇ ਦਾਤਣਾਂ ਦਾ ਕੰਮ ਕਰਦੇ, ਵੀ ਉਹ ਸ਼ਹਿਰ ਚਲੇ ਜਾਣਾ ਉਹਨਾਂ ਤੇ ਦੋ ਦੋ ਚਾਰ ਚਾਰ ਦਾਤਣਾਂ ਜਿਹੜੀਆਂ ਦੇਸੀ ਕਿੱਕਰ ਦੀਆਂ ਹਰ ਦੁਕਾਨ ਤੇ ਦੇ ਦੇਣੀਆਂ ਤੇ ਮੁੜ ਕੇ ਸ਼ਾਮਾਂ ਨੂੰ ਉਗਰਾਹੀ ਕਰਕੇ ਉਹਨਾਂ ਦਾ ਰੁਜ਼ਗਾਰ ਬਣ ਜਾਂਦਾ ਸੀ। ਚਲੋ ਇੱਕ ਰਿਜ਼ਕ ਦਾ ਸਾਧਨ ਸੀ। ਹੁਣ ਦੇਸੀ ਕਿੱਕਰ ਇੱਥੇ ਸਾਡੇ ਲਗਭਗ ਸੁੱਕ ਹੀ ਗਈ, ਦੇਸੀ ਕਿੱਕਰ ਹੈ ਹੀ ਕੋਈ ਨਹੀਂ। ਪਰ ਉਹਦੀ ਜਗ੍ਹਾ ਹੁਣ ਪਿਲਕਣ ਦੇ ਬੂਟੇ ਜਿਹੜੇ ਆ, ਉਹ ਬਹੁਤ ਹੋ ਗਏ। ਤੇ ਪਿਲਕਣ ਦੀ ਜਿਹੜੀ ਦਾਤਣ ਆ, ਉਹ ਸਵਾਦ ਵੀ ਬੜੀ ਹੁੰਦੀ ਆ ਔਰ ਮੂੰਹ ਨੂੰ ਠੰਡਾ ਠੰਡਾ ਕਰਦੀ ਆ। ਦਾਤਣ ਕਰਨੀ ਚਾਹੀਦੀ। ਮੈਂ ਤੇ ਆਪ ਕਦੀ ਕਦੀ ਦਾਤਣ ਕਰਦਾ। ਮੇਰੇ ਫਾਦਰ ਸਾਹਿਬ ਸੀ, ਜਿਨ੍ਹਾਂ ਦਾ 84-85 ਸਾਲ ਦੀ ਉਮਰ 'ਚ ਦੇਹਾਂਤ ਹੋਇਆ। ਉਹ ਕਦੀ ਬਰੱਸ਼ ਨਹੀਂ ਕਰਦੇ, ਉਹਨਾਂ ਦਾ ਦੰਦ ਕਦੀ, ਦਾੜ੍ਹ ਮੈਂ ਕਦੀ ਦੁਖਦਾ ਨਹੀਂ ਦੇਖਿਆ। ਐ ਮੋਤੀਆਂ ਵਰਗੇ ਦੰਦ ਸੀ, ਉਹ ਹਮੇਸ਼ਾ ਹੀ ਨਿੰਮ ਦੀ ਦਾਤਣ ਕਰਦੇ। ਤੇ ਚਲੋ ਖੈਰ ਦੋਸਤੋ, ਇਹ ਆ ਸਵੇਰ ਦਾ ਖੂਬਸੂਰਤ ਮੰਜ਼ਰ ਤੇ ਮੈਂ ਚਲੋ ਤੁਹਾਡੇ ਨਾਲ ਇਹਦੀ ਪਾਵਾਂ ਸਾਂਝ। ਤੇ ਇਹ ਤੋਂ ਬਾਅਦ ਚਲੋ ਉੱਥੇ ਬਹਿ ਕੇ ਮਿੱਤਰਾਂ ਦੀ ਮੋਟਰ ਤੇ ਉੱਥੇ ਗੱਪਸ਼ਪ ਮਾਰਦੇ ਆਂ। ਤੇ ਕਣੀਆਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਬਾਰਿਸ਼ ਲਗਭਗ ਪੈਣ ਵਾਲੀ ਆ ਦੁਬਾਰਾ ਫਿਰ। ਤੇ ਆ ਜਾਓ, ਮੈਂ ਆਪਦਾ ਲੈ ਕੇ ਸਾਈਕਲ ਤੇ ਉੱਥੇ ਮਿਲਦੇ ਆਂ। ਉਹ ਜਦੋਂ ਥੋੜ੍ਹੀ ਜਿਹੀ ਉਮਰ ਹੋ ਜੇ ਨਾ, ਤੇ ਫਿਰ ਸਾਡੇ ਸਰੀਰ ਉਹ ਨਹੀਂ ਰਹਿੰਦੇ ਜਵਾਨੀ ਵਾਲੇ। ਬੇਸ਼ੱਕ ਭਾਵੇਂ ਨਵੇਂ ਢੱਗਿਆਂ ਨਾਲ ਵਾਕੇ ਤੇ ਪੁਰਾਣੇ ਢੱਗਿਆਂ ਨੂੰ ਬੜ੍ਹਕ ਤੇ ਮਾਰ ਲਈਦੀ, ਪਰ ਉਹ ਗੱਲ ਨਹੀਂ ਬਣਦੀ। ਹਲਕੀ ਹਲਕੀ ਜਿਹੀ ਬਾਰਿਸ਼ ਆ ਤੇ ਸਾਈਕਲ ਦੀ ਐਕਸਰਸਾਈਜ਼ ਜਿਹੜੀ ਮੇਰੀ ਸਵੇਰ ਦੀ, ਉਹ ਮੈਂ ਚੱਲ 3-4 ਕਿਲੋਮੀਟਰ ਸਾਈਕਲ, 5 ਕਿਲੋਮੀਟਰ ਹੋ ਜਾਂਦਾ। ਤੇ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਸੀ, ਉਹ ਇੱਕ ਫਿਲਮ ਸੀ ਹਿੰਦੀ, ਸ਼ਰਾਬੀ। ਉਸ ਫਿਲਮ ਦੇ ਵਿੱਚ ਉਹ ਸ਼ਰਾਬੀ ਦਾ ਰੋਲ ਨਿਭਾਇਆ ਅਮਿਤਾਭ ਬੱਚਨ ਨੇ। ਤੇ ਉਹ ਇੱਕ ਬੜਾ ਪਿਆਰਾ ਡਾਇਲਾਗ ਸੀ ਉਹਦੇ ਵਿੱਚ ਕਿ मूछें हो तो नत्थू लाल जैसी, नहीं तो ना हो। ਤੇ ਮੈਂ ਅੱਜ ਜਿੱਥੇ ਬੈਠਾ ਆਪਣੇ ਛੋਟੇ ਬ੍ਰਦਰ ਦੇ ਟਿਊਬਵੈੱਲ ਤੇ, ਮੈਂ ਕਹਿੰਦਾ ਟਿਊਬਵੈੱਲ ਹੋਵੇ ਤੇ ਇੱਦਾਂ ਦਾ ਹੋਵੇ, ਨਹੀਂ ਤੇ ਭਾਵੇਂ ਨਾ ਹੀ ਹੋਵੇ। ਇਹਨੇ ਟਿਊਬਵੈੱਲ ਐਂ ਲੱਗਦਾ ਵੀ ਜਿਵੇਂ ਇਹ ਫੌਜੀ ਅਫਸਰ ਦਾ ਹੁੰਦਾ। ਹਰ ਚੀਜ਼ ਜਿਹੜੀ ਆ ਉਹ ਪੂਰੀ ਐਕੂਰੇਸੀ 'ਚ ਆ। ਚਾਹੇ ਇੱਧਰ ਕਿਤੇ ਘਾਹ ਦੀ ਤੁਹਾਨੂੰ ਤਿੜ ਨਹੀਂ ਦਿਖਣੀ ਆਉਂਦੀ, ਜਿਸ ਬੰਨੇ ਇਹਦੀ ਮੋਟਰ ਨੂੰ ਰਸਤਾ ਆਉਂਦਾ, ਉੱਥੋਂ ਘਾਹ ਵੀ ਸਾੜਿਆ ਔਰ ਸਵਾਰਿਆ ਹਰ ਚੀਜ਼ ਨੂੰ ਪੂਰੀ ਤਰਤੀਬ ਦੇ ਨਾਲ। ਤੇ ਜਿਹੜਾ ਵਾ ਖੇਤਾਂ ਦੇ ਵਿੱਚ ਪਾਣੀ ਆ, ਉਹਦੀ ਹੋਈ ਆ ਥੱਲੇ, ਜਿਹੜਾ ਉਹਨੂੰ ਕਹਿੰਦੇ ਆ ਆਪਾਂ ਪਾਈਪਿੰਗ, ਤੇ ਉਹਦੇ ਨਾਲ ਜਿਹੜਾ ਪਾਣੀ ਦੀ ਵੇਸਟੇਜ ਨਹੀਂ ਹੁੰਦੀ। ਔਰ ਤੁਸੀਂ ਫਸਲ ਦਾ ਰੰਗ ਵੇਖ ਸਕਦੇ ਝੋਨੇ ਦਾ ਵੀ ਕਿਆ ਕਮਾਲ ਆ। ਔਰ ਇਹ ਉਹ ਝੋਨੇ ਆ ਜਿਨ੍ਹਾਂ ਦਾ ਝਾੜ 80 ਮਣ ਤੋਂ ਲੈ ਕੇ 90 ਮਣ ਤੱਕ, 95 ਮਣ ਤੱਕ ਵੀ ਚੱਲ ਜਾਂਦਾ। ਇਹ 100 ਨੂੰ ਹੱਥ ਲਾਉਣ ਵਾਲੇ ਝੋਨੇ ਦੀਆਂ ਕਿਸਮਾਂ। ਔਰ ਫਸਲ ਹੋਣ 'ਚ ਪੰਜਾਬ ਦੀ ਧਰਤੀ ਦਾ ਕੋਈ ਮੁਕਾਬਲਾ ਨਹੀਂ, ਪਰ ਫਸਲ ਨੂੰ ਰੋਲਣ 'ਚ ਸਰਕਾਰਾਂ ਦੀ ਬੇਰੁਖੀ ਦਾ ਵੀ ਕੋਈ ਮੁਕਾਬਲਾ ਨਹੀਂ। ਚਲੋ ਖੈਰ, ਇਹ ਚੀਜ਼ਾਂ ਤੇ ਚੱਲਦੀਆਂ ਰਹਿੰਦੀਆਂ। ਮੈਂ ਤੁਹਾਨੂੰ ਵਿਖਾ ਰਿਹਾ ਸੀ ਇਹ ਖੂਬਸੂਰਤ ਨਜ਼ਾਰਾ ਮੋਟਰ ਦਾ। ਇਸ ਤਰ੍ਹਾਂ ਜੇ ਅਸੀਂ ਦਰਖਤ ਦਰੁਖਤ ਮੋਟਰਾਂ ਤੇ ਲਾਏ ਹੋਣ, ਆਲਾ ਦੁਆਲਾ ਸਵਾਰਿਆ ਹੋਵੇ ਤੇ ਸੁਹੱਪਣ ਜਿਹੜਾ ਸੋਨੇ ਤੇ ਸੁਹਾਗਾ ਹੋ ਜਾਂਦਾ। ਔਰ ਬਹਿਣ ਵਾਸਤੇ ਵੀ ਆਹ ਦੇਖੋ ਰੱਖੀਆਂ ਕੁਰਸੀ ਸੀਮਿੰਟ ਦੀਆਂ, ਸਰਦੀ ਹੋਵੇ, ਗਰਮੀ ਹੋਵੇ, ਤੁਸੀਂ ਬਹਿ ਕੇ ਇਸ ਚੀਜ਼ ਦਾ ਨਜ਼ਾਰਾ ਲੈ ਸਕਦੇ ਜੇ ਇੱਥੇ। ਚਲੋ, ਇਹ ਤੇ ਹੈਗੀ ਸੀ ਖੇਤਾਂ ਦੀ ਗੱਲ, ਮੋਟਰ ਦੀ ਗੱਲ। ਹੁਣ ਆਪਾਂ ਕੋਈ ਜਜ਼ਬਾਤਾਂ ਦੀ, ਖਿਆਲਾਂ ਦੀ ਗੱਲ ਵੀ ਕਰ ਲੈਂਦੇ ਹਾਂ। ਦੋਸਤੋ, ਦਾਰਸ਼ਨਿਕ ਤੱਥ ਨੇ ਕਿ ਜਦੋਂ ਸਾਡੀ ਜਵਾਨੀ ਜਾਂਦੀ ਆ ਤੇ ਸਾਨੂੰ ਬੁਢਾਪੇ ਦੇ ਕਦਮਾਂ ਦੀ ਆਹਟ ਸੁਣਾਈ ਦਿੰਦੀ ਹੈ ਨਾ, ਤੇ ਅਸੀਂ ਬੜਾ ਘਬਰਾ ਜਾਂਦੇ ਔਰ ਅਸੀਂ ਇਹ ਸੱਚ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਅਸੀਂ ਬੁੱਢੇ ਹੋ ਰਹੇ ਹਾਂ, ਕਿਉਂਕਿ ਜਵਾਨੀ ਦਾ ਨਸ਼ਾ ਹੀ ਇਹੋ ਜਿਹਾ ਹੁੰਦਾ, ਜਿਸ ਤਰ੍ਹਾਂ ਰਾਜਸੀ ਸੱਤਾ ਹੁੰਦੀ ਆ, ਉਹਦਾ ਨਸ਼ਾ ਜਿਹੜਾ ਹੁੰਦਾ, ਉਹ ਕੋਈ ਵੀ ਲੀਡਰ ਛੱਡਣਾ ਨਹੀਂ ਚਾਹੁੰਦਾ। ਕੁਝ ਇਹੋ ਜਿਹੀ ਲਾਲਸਾ ਇਨਸਾਨ ਦੀ ਆਪਦੀ ਜਵਾਨੀ ਪ੍ਰਤੀ ਹੁੰਦੀ ਆ ਔਰ ਇਹ ਸੱਚ ਨੂੰ ਮੰਨਣ ਵਾਸਤੇ ਉਹਨੂੰ ਬੜਾ ਵਕਤ ਲੱਗ ਜਾਂਦਾ। ਮੇਰੇ ਵਾਂਗੂ ਅਸੀਂ ਦਾੜ੍ਹੀਆਂ ਕਾਲੀਆਂ ਕਰਦੇ ਆਂ, ਵਾਲ ਕਾਲੇ ਕਰਦੇ ਆਂ, ਜਵਾਨ ਹੋਣ ਦਾ ਵਿਖਾਵਾ ਕਰਦੇ ਆਂ, ਐਕਸਰਸਾਈਜ਼ਾਂ ਕਰਦੇ ਆਂ। ਅਸੀਂ ਜਿਸ ਖਤਰੇ ਨੂੰ ਪਿੱਛੇ ਬੁੱਕ ਭਰ ਭਰ ਕੇ ਸੁੱਟ ਰਹੇ ਹੁੰਦੇ ਆਂ, ਉਹ ਇਹੋ ਹੀ ਹੁੰਦਾ ਕਿ ਸਾਡੀ ਜਿਹੜੀ ਜਵਾਨੀ ਆ, ਉਹ ਜਾ ਰਹੀ ਆ।
ਤੇ ایہہ تے قدرت دا ورتارا۔ جدوں اسیں نہیں سی پیدا ہوئے، جس سال اسیں پیدا ہوئے آں، اوس ਸਾਲ توں جے پچھلے سالاں دی گل کریے، جدوں ساڈی ہوند ہی نہیں ہیگی، تے اودوں کتے سنسار نہیں چلدا۔ قدرت نے سانوں اک موقع دتا اس سنسار نوں ویکھن دا، جیہنوں اسیں ویکھنا بڑے طریقے نال۔ ایہہ میریاں گلاں نہیں گیاں، ایہہ بڑے درشن شاستر دے اوہ تتھ نیں جیہڑے میں تہاڈے نال گلاں کر رہیا۔ ایہہ گلاں اسیں تے ایکسیپٹ ہی نہیں کردے، ساڈے کول تے ایہو جیہے شبد آ ہی نہیں سکدے۔ تے فیر جدوں اسیں اس چیز نوں من لیندے آں کہ ہن جوانی چلی گئی آ تے ساڈے وال جیہڑے آ اوہناں چ چاندی اتر آؤندی آ، تے اسیں سہجے سہجے فیر اس چیز نوں من کے اینڈ تے ہوندا کی آ کہ بڈھاپے نے وی، جے بچپن آیا تاں اوہ چلے گیا، جਵਾਨੀ آئی اوہ چلے گیا، تے چلے تے بڈھاپے نے وی جانا۔ تے اسیں فیر اس بڈھاپے نوں مٹھی چ بھر لیندے آں وی ہن ایہہ نہ چلے جاوے، کتے ساڈی آخری کھیڈ نہ ختم ہو جے۔ اسیں بچیاں توں ڈردے آں، پریواراں توں ڈردے آں، آپدی جیہڑی ماڑی موٹی سمپتی بنائی ہوندی آ، اوہدیاں گنڈھاں بنھدے آں، آپدیاں بینک دیاں کاپیاں لکاؤندے پھردے آں، اپنیاں رجسٹریاں لکاؤندے پھردے آں، جدوں کہ ایہہ چیزاں کسے کم وی نہیں آؤندیاں۔ ایہو ہی زندگی دی سچائی آ۔ اسیں بڈھاپے دی جیہڑی پکڑ آ کہن دی باقی، اوہ وی ساڈے ہتھوں نکلدی آ اور بڑے برے طریقے نال نکلدی آ۔ اور جے اسیں اس مرن نوں سمجھ لیا ہوندا تے کبیر صاحب تے کہندے آ، "جس مرنے ਤੇ ਜਗ ਡਰੇ ਮੇਰੇ ਮਨ ਆਨੰਦ।" تے جے اسیں اس چیز نوں سمجھ لیا ہوندا وی جانا ہی آ سنسار توں، فیر کیہڑی گل آ۔ ایہی ساڈے توں پہلوں ہزاراں سال، کروڑاں سال ایہہ سنسار ویاپک سی تے ساڈے توں بعد وی ایہنے ویاپک ہی رہنا۔ ساڈے آؤن یا نہ آؤن نال ایہنوں کی فرق پیا یا کوئی فرق پینا؟ کجھ نہیں۔ میرے کہن دا، جیہڑیاں سویر دیاں گلاں کرن دا، ایہناں دا بھاو صرف اینا کو آ کہ زندگی ساڈے کول اک انمول تحفہ وا اور ایہنوں جیون واسطے اسیں ایہہ نہیں کہ اسیں آپدے جیون واسطے آپدا کوڑا جیہڑا وا گوانڈھیاں دے گھر دے اگاڑی سٹ دئیے تے آپ رہیے خوشی نال تے آپدیاں جیہڑیاں مٹھاں بھر بھر گھر دی کھیہ آ دوجیاں دے سراں چ پائیے، ایہہ نہیں۔ اپنا آلا دوالا صاف ستھرا بناؤ۔ ایہہ دھرتی ساڈی آ، ایہہ گھر ساڈے نیں، ایہہ سڑکاں ساڈیاں نیں، ایہہ دیش ساڈا، ایہہ پنڈ ساڈے آ، ایہہ رشتے ساڈے آ، ایہناں نوں بچاؤ۔ ایہہ سی دوستو میریاں چھوٹیاں جیہیاں چھوٹیاں گلاں جیہڑیاں میں تہاڈے نال کردا، کیونکہ ولاگ لما نہ ہو جے۔ تے سویر دی میں تہاڈے نال سانجھ پائی ایہہ خوبصورت جگہ تے بہہ کے۔ بڑا پیارا ایہہ نظارہ وا جیہڑا میں شبداں چ بیان وی کرنا چاہواں تے شاید نہ کر پاواں۔ ہلکی ہلکی جیہی بھور جیہی پے رہی آ بارش دی۔ پر پچھلے دناں چ، اج توں جے میں 20 دن، مہینہ پچھے ویکھاں تے اینے کو گرمی نال تپے بیٹھے سی کہ جی کردا سی ایہو جیہی پھوار۔ جدوں اسیں پہاڑاں تے جاندے آں، شملے جاندے آں، ڈلہوزی جاندے آں، منالی جاندے آں یا کتے وی جاندے آں، ਅਸੀਂ ਕੀ ਲੱਭਦੇ ਆਂ? ਇਹੋ ਹੀ ਮੌਸਮ ਲੱਭਦੇ ਆਂ ਨਾ। ਤੇ ਆਓ ਇਸ ਮੌਸਮ ਦਾ ਆਨੰਦ ਮਾਣੀਏ, ਇਸ ਮੌਸਮ ਨੂੰ ਜੀਵੀਏ ਪਲ ਪਲ ਕਰਕੇ, ਇਸ ਮੌਸਮ ਨੂੰ ਸ਼ਰਬਤ ਵਾਂਗੂ ਇਹਦੀਆਂ ਮਿੱਠੀਆਂ ਘੁੱਟਾਂ ਭਰਦੇ ਰਹੀਏ। ਤੇ ਦੋਸਤੋ, ਇਹ ਸੀ ਮੇਰੀ ਅੱਜ ਦੀ ਸਾਂਝ। ਕੱਲ੍ਹ ਨੂੰ ਮੈਂ ਕੋਈ ਹੋਰ ਸਾਂਝ ਪਾਊਂਗਾ ਤੁਹਾਡੇ ਨਾਲ, ਆਪਣੇ ਦਿਲ ਦੇ ਵਲਵਲੇ ਸਾਂਝੇ ਕਰੂੰਗਾ। ਤੇ ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਵੇਖ ਰਹੇ ਜੇ, ਇਹ ਪੰਜਾਬ ਦਾ ਤੁਸੀਂ ਦੇਖ ਰਹੇ ਜੇ ਖੂਬਸੂਰਤ ਨਜ਼ਾਰਾ ਖੇਤਾਂ ਦਾ, ਔਰ ਪਰਮਾਤਮਾ ਕਰੇ ਕਿ ਪੰਜਾਬ ਦੇ ਇਹ ਖੇਤ, ਇਹ ਖਲਿਆਣ, ਇਹ ਫਸਲਾਂ ਇਸੇ ਤਰ੍ਹਾਂ ਹੀ ਬਣੀਆਂ ਰਹਿਣ ਔਰ ਇਹ ਨਾਯਾਬ ਤੋਹਫ਼ਾ ਜਿਹੜਾ ਸਾਡੇ ਹਿੱਸੇ ਕੁਦਰਤ ਨੇ ਦਿੱਤਾ ਹੈ, ਇਹਦਾ ਆਨੰਦ ਮਾਣਦੇ ਰਹੀਏ। ਇਸ ਦੁਆ ਦੇ ਨਾਲ ਮੈਂ ਸਾਰਿਆਂ ਤੋਂ ਤੁਹਾਡੇ ਤੋਂ ਅਲਵਿਦਾ ਲੈਂਦਾ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਮੈਨੂੰ ਵੇਖਦੇ, ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।